ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਲੈ ਕੇ ਹਾਜ਼ਰ ਹਾਂ ਫਰਕ ਤਾਂ ਪੈ ਗਿਆ, ਜਿਸ ਦੇ ਵਿੱਚ ਅਸੀਂ ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਦੇ ਹਾਂ। ਅੱਜ ਵੀ ਸਾਡੇ ਕੋਲ ਪੰਜਾਬ ਦੇ ਅਹਿਮ ਮੁੱਦੇ ਨੇ, ਜਿਸ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਕਿਹੜੇ ਅਹਿਮ ਮੁੱਦੇ ਨੇ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਇੱਕ ਪਾਸੇ ਡੱਲੇਵਾਲ ਜੋ ਨੇ, ਅੱਜ ਉਹਨਾਂ ਦਾ 43ਵਾਂ ਦਿਨ ਹੈਗਾ, ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸੁਪਰੀਮ ਕੋਰਟ ਦੇ ਜਿਹੜੇ ਉੱਚ ਅਧਿਕਾਰੀ ਹੈਗੇ ਉਹ ਮਿਲਣ ਦੇ ਲਈ ਪਹੁੰਚਦੇ ਨੇ ਤੇ ਉੱਥੇ ਵੀ ਜੋ ਹੈ ਵੱਡੇ ਪੱਧਰ ਉੱਤੇ ਜੋ ਹੈ ਗੱਲਬਾਤ ਹੁੰਦੀ ਹੈ। ਉਸ ਤੋਂ ਬਾਅਦ ਜੋ ਡੱਲੇਵਾਲ ਨੇ ਉਹਨਾਂ ਦੀ ਸਥਿਤੀ ਵੀ ਖਰਾਬ ਹੋ ਜਾਂਦੀ ਹੈ। ਦੂਜੇ ਪਾਸੇ ਕਰੋਨਾ ਵਰਗੀ ਇੱਕ ਹੋਰ ਵੱਡਾ ਜੋ ਹੈ ਵਾਇਰਸ ਦਾ ਹੁਣ ਆਗਾਜ਼ ਹੋ ਚੁੱਕਿਆ ਹੈ ਭਾਰਤ ਦੇ ਵਿੱਚ। ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 8 ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਆਖਰਕਾਰ ਕਿੱਥੇ-ਕਿੱਥੇ ਇਹ ਵਾਇਰਸ ਜੋ ਹੈ ਫੈਲ ਚੁੱਕਿਆ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਬਚਾਅ ਕਰ ਸਕਦੇ ਹੋ, ਇਸ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ। ਦੋਵੇਂ ਮੁੱਦਿਆਂ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਤੇ Hamdard TV ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜੇ ਦੋ ਮੁੱਦਿਆਂ ਦੇ ਉੱਤੇ ਤੁਸੀਂ ਗੱਲ ਕੀਤੀ ਹੈ, ਇੱਕ ਤਾਂ ਕਿਸਾਨੀ ਦੇ ਨਾਲ ਹੈ, ਦੂਸਰਾ ਇਸ ਵੇਲੇ ਸਭ ਦੀ ਸਿਹਤ ਦੇ ਨਾਲ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਠੰਡ ਵੀ ਵੱਧਦੀ ਜਾ ਰਹੀ ਹੈ, ਦੇਸ਼ ਭਰ ਦੇ ਵਿੱਚ ਨਵੇਂ ਵਾਇਰਸ ਦੇ ਮਾਮਲੇ ਵੀ ਵੱਧਦੇ ਜਾ ਰਹੇ ਨੇ।
ਜੀ ਜੀ
ਸੋ ਬਚਾਅ ਜਿਹੜਾ ਉਹ ਆਪਣੇ ਆਪ ਹੀ ਕਰਨਾ ਪਏਗਾ, ਕਿਉਂਕਿ ਬੇਸ਼ੱਕ ਹੁਣ ਬਿਆਨ ਕਿਸ ਤਰੀਕੇ ਦੇ ਆ ਰਹੇ ਨੇ ਉਸ ਦੇ ਉੱਤੇ ਵੀ ਘੋਖ ਪੜਤਾਲ ਕਰਾਂਗੇ, ਪਰ ਲੋਕਾਂ ਨੂੰ ਆਪ ਮੁਹਾਰੇ ਹੀ ਆਪਣੀ ਸਿਹਤ ਦਾ ਜਿਹੜਾ ਉਹ ਧਿਆਨ ਉਹ ਰੱਖਣਾ ਪਏਗਾ। ਕਵਿਤਾ।
ਜੀ ਬਿਲਕੁਲ। ਤਾਂ ਵਿਵੇਕ, ਅਸੀਂ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ, ਕਿਸਾਨ ਆਗੂ ਜੋ ਕਿ 70 ਸਾਲ ਦੇ ਬਜ਼ੁਰਗ ਨੇ, ਉਹਨਾਂ ਨੂੰ ਜੇਕਰ ਗੱਲ ਕਰੀਏ ਕੈਂਸਰ ਦੇ ਮਰੀਜ਼ ਵੀ ਨੇ, ਲੇਕਿਨ ਪੂਰੇ ਦੇਸ਼ ਦੇ ਵਿੱਚ ਜਿੰਨੇ ਵੀ ਕਿਸਾਨ ਨੇ ਉਹਨਾਂ ਦੇ ਲਈ ਇਕੱਲੇ ਖੜੇ ਹੋਏ ਨੇ, ਮਰਨ ਵਰਤ ਕਰ ਰਹੇ ਨੇ।
ਹੂੰ ਹੂੰ
ਅਜਿਹੇ ਦੇ ਵਿੱਚ ਲਗਾਤਾਰ ਕੋਸ਼ਿਸ਼ਾਂ ਨੇ ਕਿ ਉਹ ਮਰਨ ਵਰਤ ਤਿਆਗ ਦੇਣ ਜਾਂ ਫਿਰ ਹਸਪੀਟਲ ਦੇ ਵਿੱਚ ਜਾ ਕੇ ਇਲਾਜ ਪ੍ਰੋਪਰ ਤਰੀਕੇ ਦੇ ਨਾਲ ਕਰਾਉਣ, ਤਾਂ ਇਸ ਨੂੰ ਲੈ ਕੇ ਕੀ ਕਹੋਗੇ?
ਬਿਲਕੁਲ, ਦੇਖੋ ਇੱਕ ਪਾਸੇ ਤਾਂ ਅੱਜ 43ਵਾਂ ਦਿਨ ਜਿਹੜਾ ਉਹ ਕਿਸਾਨਾਂ ਦੇ ਵਿੱਚ ਡੱਲੇਵਾਲ ਜਿਹੜੇ ਬੈਠੇ ਹੋਏ ਨੇ ਮਰਨ ਵਰਤ ਤੇ ਉਹਨਾਂ ਨੂੰ ਹੋ ਗਿਆ। ਅੱਜ 43 ਦਿਨ ਦੇ ਵਿੱਚ ਉਹਨਾਂ ਦੀ ਭੁੱਖ ਹੜਤਾਲ ਦਾਖਲ ਹੋ ਗਈ ਹੈ। ਪਰ ਖਨੌਰੀ ਬਾਰਡਰ ਤੋਂ ਕਵਿਤਾ ਕੱਲ ਰਾਤ ਇੱਕ ਖਬਰ ਆਈ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਬੇਹੋਸ਼ ਹੋ ਕੇ ਗਿਰ ਗਏ। ਇੱਕ ਘੰਟਾ ਜਿਹੜੇ ਨੇ ਉਹ ਬੇਹੋਸ਼ ਰਹੇ। ਡਾਕਟਰਾਂ ਨੇ ਉਮੀਦ ਜੀ ਛੱਡਤੀ ਸੀ, ਪਰ ਜਦੋਂ ਦੇਸੀ ਘੇ ਦੇ ਨਾਲ ਹੱਥ ਪੈਰ ਉਹਨਾਂ ਦੇ ਮੱਲੇ ਗਏ ਤਾਂ ਉਸ ਤੋਂ ਬਾਅਦ ਜਦੋਂ ਸਰੀਰ ਉਹਨਾਂ ਦਾ ਨਿੱਘਾ ਕੀਤਾ ਗਿਆ ਤਾਂ ਡੱਲੇਵਾਲ ਇੱਕ ਘੰਟੇ ਦੇ ਬਾਅਦ ਹੋਸ਼ ਦੇ ਵਿੱਚ ਆਏ ਨੇ। ਤੇ ਉੱਥੇ ਹੀ ਸਭ ਤੋਂ ਬਾਅਦ ਜਿਹੜੇ ਡਾਕਟਰ ਸਵੈਮਾਨ ਹੈ ਜਿਹੜੇ ਨਿਗਾਹ ਰੱਖ ਰਹੇ ਨੇ ਜਾਂ ਫਿਰ ਜਿਹੜੀ ਉਹਨਾਂ ਦੀ ਡਾਕਟਰਾਂ ਦੀ ਟੀਮ ਜਗਜੀਤ ਸਿੰਘ ਡੱਲੇਵਾਲ ਦੀ ਨਿਗਰਾਨੀ ਕਰ ਰਹੀ ਹੈ, ਸੋ ਉਹਨਾਂ ਨੇ ਵੀ ਮੰਗ ਕੀਤੀ ਸਰਕਾਰ ਕੋਲ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਖੁਲਵਾਓ, ਇਹਨਾਂ ਦੀਆਂ ਮੰਗਾਂ ਮੰਨੋ, ਕਿਉਂਕਿ ਜਿਹੜੇ ਇਹਨਾਂ ਦਾ ਸਰੀਰ ਹੈ ਜਵਾਬ ਦਿੰਦਾ ਜਾ ਰਿਹਾ ਹੈ।
ਹਾਂਜੀ, ਤਾਂ ਬਿਲਕੁਲ ਇਹਨਾਂ ਦਾ ਸਰੀਰ ਜਵਾਬ ਦਿੰਦਾ ਜਾ ਰਿਹਾ। ਇਹ ਵੀ ਕਿਹਾ ਜਾ ਰਿਹਾ ਕਿ ਜੋ ਮਸ਼ੀਨਾਂ ਉੱਥੇ ਲੱਗੀਆਂ ਹੋਈਆਂ ਨੇ ਉਹ ਵੀ ਸਾਥ ਨਹੀਂ ਦੇ ਰਹੀਆਂ।
ਬਿਲਕੁਲ। ਸੋ ਹੁਣ ਜਦੋਂ ਕਹਿੰਦੇ ਨੇ ਨਾ ਕਿ ਬੰਦੇ ਦਾ ਮਾੜਾ ਸਮਾਂ ਸ਼ੁਰੂ ਹੁੰਦਾ ਤਾਂ ਸਾਰੇ ਪਾਸਿਓਂ ਆ ਜਾਂਦਾ ਹੈ। ਸੋ ਹੁਣ ਇੱਕ ਇੱਕ ਕਰਕੇ ਚੀਜ਼ਾਂ ਉੱਥੇ ਵੀ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਨੇ। ਪਰ ਦੇਖੋ, ਜੋ ਚੀਜ਼ ਤੁਹਾਨੂੰ ਇੱਕ ਹਸਪੀਟਲ ਦੇ ਵਿੱਚ ਮਿਲਣੀ ਹੈ, ਉਹ ਹਸਪੀਟਲ ਦੇ ਵਿੱਚ ਹੀ ਮਿਲਣੀ ਹੈ, ਚਾਹੇ ਜਿੰਨਾ ਮਰਜ਼ੀ ਕਹੀ ਜਾਈਏ ਕਿ ਅਸੀਂ ਮਸ਼ੀਨਾਂ ਲਾ ਲਈਆਂ ਨੇ, ਅਸੀਂ ਟਰੀਟਮੈਂਟ ਪੂਰਾ ਕਰ ਰਹੇ ਹਾਂ, ਅਸੀਂ ਇਕਵਿਪਮੈਂਟਸ ਲਾਤੇ ਨੇ। ਸੋ ਇਕਵਿਪਮੈਂਟਸ ਜਿਹੜੇ ਹਸਪੀਟਲ ਦੇ ਹੁੰਦੇ ਨੇ, ਉਹ ਹਸਪੀਟਲ ਦੇ ਹੀ ਹੁੰਦੇ ਨੇ ਕਵਿਤਾ। ਪਰ ਇਸ ਸਭ ਦੇ ਦਰਮਿਆਨ ਦੇਖੋ, ਜਿਹੜੀ ਇੱਕ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ ਉੱਚ ਪੱਧਰੀ, ਜਿਹੜੀ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਸੁਪਰੀਮ ਕੋਰਟ ਦੇ ਵਿੱਚ ਆਰਡਰ ਜਿਹੜੇ ਉਹ ਦੇ ਰਹੀ ਹੈ, ਰਿਪੋਰਟਾਂ ਦੇ ਰਹੀ ਹੈ। ਸੁਪਰੀਮ ਕੋਰਟ ਬੀਤੇ ਦਿਨ ਤੋਂ ਜਿਹੜਾ ਰੋਲ ਅਦਾ ਕਰ ਰਹੀ ਹੈ, ਕਿਤੇ ਨਾ ਕਿਤੇ ਅਸੀਂ ਇੱਕ ਪਾਸੇ ਉਹਦੀ ਸ਼ਲਾਘਾ ਕਰਦੇ ਹਾਂ, ਪਰ ਜਿਹੜਾ ਦਿਨ ਬ ਦਿਨ ਇੱਕ ਰੁਝਾਨ ਜਿਹਾ ਸਾਹਮਣੇ ਆਉਂਦਾ, ਕਿਤੇ ਨਾ ਕਿਤੇ ਦੁਚਿੱਤੀ 'ਚ ਵੀ ਪਾ ਲੈਂਦਾ। ਹਾਲਾਂਕਿ ਇਸ ਦੀ ਮਾਨਯੋਗ ਅਦਾਲਤ ਦੇ ਕਿਸੇ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਕਰ ਰਹੇ, ਪਰ ਤੁਹਾਨੂੰ ਯਾਦ ਹੋਏਗਾ ਕਿ ਕੱਲ ਜਦੋਂ ਕਮੇਟੀ ਉਹਨਾਂ ਨੂੰ ਮਿਲਣ ਪਹੁੰਚਦੀ ਹੈ ਤਾਂ ਜਗਜੀਤ ਸਿੰਘ ਡੱਲੇਵਾਲ ਆਪਣੀ ਕੰਬਣੀ ਜਿਹੀ ਵਾਲੀ ਆਵਾਜ਼ ਦੇ ਵਿੱਚ ਬੋਲਦੇ ਨੇ ਕਿ ਭਾਈ ਦੇਖੋ, ਮੇਰੀ ਇੱਕ ਗੱਲ ਤੋਂ ਲੈ ਕੇ ਗਿਲਾ ਸ਼ਿਕਵਾ ਜ਼ਰੂਰ ਹੈ ਕਿ ਸੁਪਰੀਮ ਕੋਰਟ ਸਿਰਫ ਸਾਨੂੰ ਹੀ ਕਹਿ ਰਹੀ ਹੈ, ਪੰਜਾਬ ਸਰਕਾਰ ਨੂੰ ਹੀ ਕਹਿ ਰਹੀ ਹੈ, ਕੇਂਦਰ ਵਾਲੇ ਪਾਸੇ ਨੂੰ ਨਹੀਂ ਜਾ ਰਹੀ। ਸੋ ਇਹੀ ਮਸਲਾ ਤੁਹਾਨੂੰ ਯਾਦ ਹੋਏਗਾ ਕਿ ਬੀਤੇ ਹਫਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਚੱਕਿਆ ਸੀ ਕਿ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਦਾ ਇਲਾਜ ਕਰਵਾਇਆ ਜਾਵੇ। ਕਹਿੰਦੇ ਪਰ ਜਿਹਨੇ ਮੰਗਾਂ ਮੰਨਣੀਆਂ, ਉਧਰਲੇ ਪਾਸੇ ਜਿਹੜਾ ਕੋਈ ਰੁਝਾਨ ਜਾਂ ਫਿਰ ਕੋਈ ਝੁਕਾਅ ਜਿਹੜਾ ਆ ਉਹ ਸੁਪਰੀਮ ਕੋਰਟ ਦਾ ਨਹੀਂ ਦੇਖ ਰਿਹਾ। ਸੋ ਇਸ ਗੱਲ ਦਾ ਜਵਾਬ ਜਿਹੜਾ ਹੈ ਉਹ ਕਿਸਾਨ ਵੀ ਚਾਹੁੰਦੇ ਨੇ, ਪੰਜਾਬ ਸਰਕਾਰ ਵੀ ਚਾਹੁੰਦੀ ਹੈ ਤੇ ਪੰਜਾਬ ਦੀ ਆਵਾਮ ਵੀ ਚਾਹੁੰਦੀ ਹੈ ਕਿ ਭਾਈ ਜਿੱਥੋਂ ਸਾਰਾ ਕੰਮ ਕੇਂਦਰਿਤ ਹੈ, ਜਿੱਥੋਂ ਇਹ ਸਾਰਾ ਤਾਣਾ ਬਾਣਾ ਚੱਲਣਾ ਹੈ, ਜਿੱਥੋਂ ਇਹ ਸਾਰੀ ਕੁੰਡੀ ਜਾ ਕੇ ਅੜਦੀ ਹੈ ਕੇਂਦਰ ਸਰਕਾਰ, ਉਸ ਨੂੰ ਕਦੋਂ ਕਿਹਾ ਜਾਏਗਾ ਕਿ ਭਾਈ ਤੁਸੀਂ ਜਿਹੜੀਆਂ ਮੰਗਾਂ 2022 ਦੇ ਵਿੱਚ ਮੰਨ ਲਈਆਂ ਸੀਗੀਆਂ, ਤੁਸੀਂ ਉਸ ਮੰਗਾਂ ਤੇ ਫੁੱਲ ਚੜਾ ਕੇ ਕਿਸਾਨਾਂ ਨੂੰ ਆਪਣੇ ਆਪਦੇ ਘਰ ਭੇਜੋ, ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਮਰਨ ਵਰਤ ਤੋਂ ਹਟਾਓ। ਇਹ ਤਾਂ ਸਰਕਾਰ ਦਾ ਪਹਿਲ ਦੇ ਆਧਾਰ ਦੇ ਉੱਤੇ ਫੈਸਲਾ ਜਿਹੜਾ ਉਹ ਬਣਦਾ ਮੈਂ ਹੁਣ ਇੱਕ ਹੋਰ ਤੁਹਾਨੂੰ ਕਵਿਤਾ ਗੱਲ ਦੱਸ ਦੇਣਾ, ਜੇਕਰ ਕਿਸਾਨ ਕਿਤੇ ਹਰਿਆਣੇ ਵਾਲਾ ਰਾਸਤਾ ਕ੍ਰਾਸ ਕਰਕੇ ਦਿੱਲੀ ਦੇ ਵਿੱਚ ਐਂਟਰ ਹੋ ਗਏ ਹੁੰਦੇ ਤਾਂ ਅੱਜ ਕਿਸਾਨਾਂ ਦੀਆਂ ਮੰਗਾਂ ਵੀ ਮੰਨ ਲਈਆਂ ਜਾਂਦੀਆਂ।
ਜੀ।
ਅੱਜ ਨਹੀਂ ਤਾਂ ਹਫ਼ਤਾ ਪਹਿਲਾਂ ਹੀ ਮੰਨ ਲਈਆਂ ਜਾਂਦੀਆਂ, ਕਿਉਂਕਿ ਦਿੱਲੀ ਦੇ ਵਿੱਚ ਹੁਣ ਚੋਣਾਂ ਨੇ ਤੇ ਸਰਕਾਰ ਇੰਦਾ ਕੁਝ ਨਹੀਂ ਚਾਹੁੰਦੀ ਕਿ ਸਾਡੀ ਜਿਹੜੀ ਛਵੀ ਆ ਉਹ ਖਰਾਬ ਹੋਵੇ। ਤੁਹਾਨੂੰ ਯਾਦ ਹੋਏਗਾ ਕਿ ਅਸੀਂ ਇਹ ਕਹਿ ਰਹੇ ਹਾਂ 2022 ਦੇ ਵਿੱਚ ਅਸੀਂ ਅੰਦੋਲਨ ਫਤਿਹ ਕਰ ਲਿਆ। ਅੰਦੋਲਨ ਫਤਿਹ ਕਰਨ ਦਾ ਸਭ ਤੋਂ ਵੱਡਾ ਕਾਰਨ ਯੂਪੀ ਦੀਆਂ ਚੋਣਾਂ ਸੀਗੀਆਂ। ਯੂਪੀ ਦੀਆਂ ਚੋਣਾਂ ਸਿਰ ਤੇ ਖੜੀਆਂ ਸੀ ਤੇ ਲਖੀਮਪੁਰ ਖੀਰੀ ਦੀ ਘਟਨਾ ਵਾਪਰ ਗਈ ਵਿੱਚ ਦਰਮਿਆਨ, ਜਿਸ ਕਰਕੇ ਯੂਪੀ ਦੇ ਵਿੱਚ ਸਭ ਤੋਂ ਵੱਡਾ ਸੰਘਰਸ਼ ਹੋਣ ਦੀ ਚਿੰਤਾ ਜਿਹੜੀ ਹੈ ਉਹ ਸਰਕਾਰ ਨੂੰ ਸਤਾ ਰਹੀ ਸੀ ਕਿ ਕਿਤੇ ਲਖਨਊ ਦੇ ਵਿੱਚ ਹੀ ਨਾ ਹੋਣ ਕਿਤੇ ਕਿਸਾਨਾਂ ਦੇ ਟਰੈਕਟਰ ਜਿਹੜੇ ਨੇ ਉਹ ਵੜ ਜਾਣ ਤੇ ਫਿਰ ਸਾਨੂੰ ਜਿਹੜਾ ਸਾਹਮਣੇ ਔਖੇ ਹੋ ਜਾਣ ਤੇ ਸਾਡੀ ਛਵੀ ਤੇ ਉੱਤੇ ਦਾਗ ਲੱਗੇ। ਇਸ ਕਰਕੇ ਕਿਸਾਨਾਂ ਦਾ ਇਹ ਜਿਹੜੀ ਇਹ ਕਹਿ ਕੇ ਸਾਰ ਦਿੱਤਾ ਗਿਆ ਕਿ ਮੇਰੀ ਤਪੱਸਿਆ ਦੇ ਵਿੱਚ ਕਮੀ ਰਹਿ ਗਈ, ਇਹ ਸਭ ਨੂੰ ਪਤਾ ਸੀ ਕਿ ਅਸੀਂ ਇੱਥੋਂ ਜਾਵਾਂਗੇ ਸੰਸਦ ਦੇ ਵਿੱਚ, ਚਾਹੇ ਬਿੱਲ ਆਏ, ਪਾਸ ਹੋ ਗਏ, ਸਾਡੇ ਕਾਨੂੰਨ ਖਤਮ ਹੋ ਗਏ, ਪਰ ਇਹ ਕਿਸੇ ਨਾ ਕਿਸੇ ਤਰੀਕੇ ਕੁਝ ਹੀ ਸ਼ਰਾਰਤ ਦੇ ਨਾਲ ਫਿਰ ਤੋਂ ਆਣਗੇ। ਉਹ ਆਏ ਵੀ। ਹੁਣ ਇਸ ਦੇ ਉੱਤੇ ਸਟੈਂਡ ਜਿਹੜਾ ਸਰਕਾਰਾਂ ਨੇ ਵੀ ਲੈ ਲਿਆ, ਪੰਜਾਬ ਸਰਕਾਰ ਨੇ ਤਾਂ ਪੂਰਨ ਤੌਰ ਦੇ ਉੱਤੇ ਮਨਾਹੀ ਜਿਹੜੀ ਉਹ ਲਾਤੀ ਹੈ ਕਿ ਭਾਈ ਅਸੀਂ ਇਹ ਤੁਹਾਡੇ ਜਿਹੜੇ ਨਵਾਂ ਡਰਾਫਟ ਤੁਸੀਂ ਤਿਆਰ ਕਰਕੇ ਭੇਜਿਆ, ਅਸੀਂ ਇਹਨੂੰ ਨਹੀਂ ਮੰਨਦੇ।
ਜੀ।
ਪਰ ਵੱਡਾ ਸਵਾਲ ਇੱਥੇ ਇਹੀ ਹੈ ਕਿ ਹੁਣ ਜਿਹੜੇ ਰੁਝਾਨ ਜਾ ਰਹੇ ਨੇ ਜਾਂ ਫਿਰ ਜਿਸ ਤਰੀਕੇ ਦੀਆਂ ਗਿਲੇ ਸ਼ਿਕਵੇ ਕਿਸਾਨ ਜਤਾ ਰਹੇ ਨੇ, ਉਹਦਾ ਅੱਗੇ ਜਾ ਕੇ ਹੱਲ ਕੀ ਨਿਕਲੇਗਾ?
ਹੂੰ
ਤੁਸੀਂ ਕਿਹਾ ਕਿ 43 ਦਿਨ ਹੋ ਗਏ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਲਗਾਤਾਰ ਨਿਘਾਰ ਵੱਲ ਜਾ ਰਹੇ ਨੇ, ਪਰ ਉੱਥੇ ਤੁਸੀਂ ਡਾਕਟਰਾਂ ਦੀ ਦਲੀਲ ਸੁਣੋ।
ਹੂੰ ਮਰਨ ਵਰਤ ਜੀ। ਹੂੰ
ਡਾਕਟਰ ਜੋ ਗੱਲ ਕਹਿ ਰਹੇ ਨੇ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਅੱਜ ਮਰਨ ਵਰਤ ਖਤਮ ਵੀ ਕਰਦੇ ਨੇ, ਤਾਂ ਵੀ ਜਿਹੜਾ ਹੈ ਜਗਜੀਤ ਸਿੰਘ ਡੱਲੇਵਾਲ ਬਹੁਤਾ ਚਿਰ ਸਰਵਾਈਵ ਨਹੀਂ ਕਰ ਸਕਦੇ, ਕਿਉਂਕਿ ਬਾਡੀ ਹੁਣ ਉਹਨਾਂ ਦੀ ਨਾ ਤਾਂ ਖਾਣਾ ਐਕਸੈਪਟ ਕਰੇਗੀ, ਨਾ ਉਸ ਤਰੀਕੇ ਦਾ ਪ੍ਰੋਟੀਨ ਜਿਹੜਾ ਹੈ ਉਹ ਐਕਸੈਪਟ ਕਰੇਗੀ, ਨਾ ਇੰਨਾ ਇਨਟੇਕ ਦੀ ਕਪੈਸਿਟੀ ਜਿਹੜੀ ਉਹਨਾਂ ਦੀ ਵਧੇਗੀ।
ਹੂੰ ਨਹੀਂ ਕਰਨਗੇ। ਹੂੰ ਹੂੰ ਜੀ। ਹੂੰ
ਸੋ ਵੱਡਾ ਸਵਾਲ ਤਾਂ ਇੱਥੇ ਇਹੀ ਹੈ ਕਿ ਜੇ ਕਹਿੰਦੇ ਆਪਾਂ ਦੇਰ ਆਏ ਦਰੁਸਤ ਆਏ, ਤਾਂ ਹੁਣ ਦੇਰ ਆਏ ਦਰੁਸਤ ਆਏ ਗੱਲ ਵਾਲੀ ਗੱਲ ਵੀ ਇੱਥੇ ਜਿਹੜੀ ਆ ਉਹ ਫੇਲ ਪੈਂਦੇ ਦਿਖਾਈ ਦੇ ਰਹੀ ਹੈ, ਕਿਉਂਕਿ ਸਾਡੇ ਇੱਕ ਕੀਮਤੀ ਨਗੀਨੇ ਨੇ, ਸਾਡੇ ਇੱਕ ਵੱਡੇ ਆਗੂ ਨੇ ਆਪਣੇ ਸਵਾਸਾਂ ਦੀ ਕੁੰਜੀ ਜਿਹੜੀ ਆ ਦਾਅ ਤੇ ਲਾਈ ਹੋਈ ਹੈ ਤੇ ਲਗਾਤਾਰ ਆਪਣੀ ਜ਼ਿੰਦਗੀ ਦੇ ਕੀਮਤੀ ਦਿਨ ਉਹ ਸੰਘਰਸ਼ ਦੇ ਵਿੱਚ ਕੱਢ ਰਿਹਾ ਆ।
ਹੂੰ ਜੀ।
ਸੋ ਹੁਣ ਸੁਪਰੀਮ ਕੋਰਟ ਦੀ ਕਮੇਟੀ ਕੀ ਫੈਸਲਾ ਬਣਾ ਕੇ ਜਿਹੜਾ ਉਹ ਅੱਗੇ ਦਿੰਦੀ ਹੈ, ਪਰ ਇੱਥੇ ਸੁਪਰੀਮ ਕੋਰਟ ਦੀ ਕਮੇਟੀ ਦੀ ਮੈਂ ਇੱਕ ਗੱਲ ਦੀ ਸਿਫਤ ਕਰਨਾ ਚਾਹੂੰਗਾ।
ਜੀ।
ਸੁਪਰੀਮ ਕੋਰਟ ਦੀ ਕਮੇਟੀ ਜਿਹੜੀ ਬਣਾਈ ਗਈ ਸੀ, ਉਹਨੇ ਇੱਕ ਰਿਪੋਰਟ ਪਿਛਲੇ ਮਹੀਨੇ, ਪਿਛਲੇ ਹੁਣ ਤਾਂ ਪਿਛਲਾ ਸਾਲ ਹੀ ਹੋ ਗਿਆ, ਉਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਦਰਜ ਕੀਤੀ ਸੀ।
ਹੂੰ ਹੂੰ
ਉਸ ਕਮੇਟੀ ਦੇ ਵਿੱਚ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੇ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਇੰਨੇ ਲੱਖ ਕਿਸਾਨ ਜਿਹੜਾ ਨੇ ਉਹ ਸੁਸਾਈਡ ਕਰ ਸਕਦੇ ਨੇ।
ਜੀ।
ਉਹਨਾਂ ਨੇ ਮੰਗ ਕੀਤੀ ਸੀਗੀ, ਇਹ ਲਿਖਿਆ ਵੀ ਸੀਗਾ ਜੇ ਕਿਸਾਨਾਂ ਨੂੰ ਰੋਕਣਾ ਹੈ ਜਾਂ ਕਿਸਾਨਾਂ ਦੇ ਸੁਸਾਈਡ ਰੇਸ਼ੋ ਨੂੰ ਘਟਾਉਣਾ ਹੈ ਤਾਂ ਤੁਸੀਂ ਐਮਐਸਪੀ ਦਾ ਕਾਨੂੰਨ ਬਣਾਓ।
ਹੂੰ
ਇਹ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਸੀ, ਕਿਉਂਕਿ ਇੱਕ ਰੇਸ਼ੋ ਵਾਲੀ ਸਿਸਟਮ ਜਿਹੜਾ ਚੱਲਦਾ ਹੈ ਕਿ ਕਿੰਨੇ ਪਰਸੈਂਟ ਕਿਸਾਨਾਂ ਤੇ ਕਿੰਨਾ ਪਰਸੈਂਟ ਕਰਜ਼ਾ ਹੈ ਤੇ ਕਿੰਨੇ ਪਰਸੈਂਟ ਕਿਸਾਨ ਜਿਹੜਾ ਨੇ ਆਏ ਸਾਲ ਸੁਸਾਈਡ ਕਮਿਟ ਕਰ ਰਹੇ ਨੇ। ਤੇ ਇਹਦੇ ਵਿੱਚ ਬੜੇ ਦਿਲ ਦੇ ਉੱਤੇ ਪੱਥਰ ਰੱਖ ਕੇ ਤੇ ਬੜੀ ਨਮੋਸ਼ੀ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਸ ਸਭ ਦੇ ਵਿੱਚ ਪੰਜਾਬ ਦੇ ਕਿਸਾਨ ਸਭ ਤੋਂ ਅੱਗੇ ਨੇ ਸੁਸਾਈਡ ਕੇਸਾਂ ਦੇ ਵਿੱਚ, ਕਿਉਂਕਿ ਸਾਡੇ ਤੇ ਕਰਜ਼ਿਆਂ ਦੀ ਲਿਮਿਟ ਹੀ ਐਡੀ ਬਣ ਗਈ ਹੈ।
ਹੂੰ ਹੂੰ ਜੀ। ਹੂੰ
ਸੋ ਇਸ ਗੱਲ ਕਰਕੇ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਸੀ। ਨਾਲ ਦੀ ਨਾਲ ਰਿਪੋਰਟ ਨੇ ਕਿਤੇ ਨਾ ਕਿਤੇ ਹਰਿਆਣੇ ਦਾ ਵੀ ਜਿਹੜੀ ਪੋਲ ਉਹ ਖੋਲੀ ਸੀ। ਹਰਿਆਣਾ ਸਰਕਾਰ ਬੇਸ਼ੱਕ ਅੱਜ ਦਬਾਅ ਬਣਾ ਰਹੀ ਹੈ ਕਿ ਅਸੀਂ ਇੰਨੀਆਂ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ, ਅਸੀਂ ਇੰਨੀਆਂ ਤੇ ਦੇ ਰਹੇ ਹਾਂ, ਪਰ ਇਹ ਉਹੀ ਹਰਿਆਣਾ ਸਰਕਾਰ ਹੈ ਜਿਹਨੇ 1500 ਰੁਪਈਆ ਕਿਹਾ ਸੀਗਾ ਕਿ ਅਸੀਂ ਸੂਰਜਮੁਖੀ ਦੇ ਦਵਾਂਗੇ ਫਸਲ ਦੇ ਉੱਤੇ ਐਮਐਸਪੀ, ਪਰ ਜਦੋਂ ਖਰੀਦਣ ਦੀ ਗੱਲ ਆਈ ਤਾਂ 450 500 ਰੁਪਏ ਵਿੱਚ ਖਰੀਦਿਆ ਗਿਆ ਸੀ।
ਹੂੰ
ਮਤਲਬ 1500 ਕਹਿ ਕੇ 400-500 ਰੁਪਏ ਦੇ ਵਿੱਚ ਖਰੀਦਿਆ ਤੇ 1000 ਰੁਪਏ ਦੀ ਕਾਟ ਕਿਸਾਨ ਨੇ ਝੱਲੀ ਸੀ, ਉਹ ਕਿਸੇ ਸਰਕਾਰ ਨੇ ਨਹੀਂ ਝੱਲੀ ਸੀ।
ਜੀ।
ਤੇ ਉੱਥੇ ਹੀ ਨਾਲ ਦੀ ਨਾਲ ਇੱਕ ਗੱਲ ਹੋਰ ਇਸ ਕਮੇਟੀ ਦੀ ਰਿਪੋਰਟ ਦੇ ਵਿੱਚ ਆਈ ਕਿ ਪੰਜਾਬ ਦੇ ਕਿਸਾਨਾਂ ਤੇ 73,000 ਕਰੋੜ ਦਾ ਕਰਜ਼ਾ ਹੈ ਤੇ ਹਰਿਆਣਾ ਜਿਹੜਾ 24-25 ਫਸਲਾਂ ਤੇ ਦਾਅਵੇਦਾਰੀ ਠੋਕਦਾ ਹੈ ਕਿ ਅਸੀਂ ਦੇ ਰਹੇ ਹਾਂ ਐਮਐਸਪੀ, ਉੱਥੇ ਦੇ ਕਿਸਾਨਾਂ ਤੇ ਤਾਂ 76% ਕਰਜ਼ਾ ਹੈ, 76,000 ਕਰੋੜ ਦਾ ਕਰਜ਼ਾ, ਮਤਲਬ ਪੰਜਾਬ ਦੇ ਕਿਸਾਨਾਂ ਤੋਂ 3,000 ਕਰੋੜ ਰੁਪਏ ਜ਼ਿਆਦਾ।
ਹੂੰ
ਤੇ ਤੁਸੀਂ ਆਪ ਸੋਚੋ, ਕਿਸੇ ਕਿਸਾਨ ਨੂੰ 24 ਫਸਲਾਂ ਦੇ ਉੱਤੇ ਐਮਐਸਪੀ ਮਿਲਦੀ ਹੋਵੇ ਤੇ ਬਣਦਾ 3000 ਕਰੋੜ ਵਾਧਾ ਕਰਜ਼ਾ।
ਹੂੰ
ਚਲੋ ਅਸੀਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ ਭਾਈ, ਪੰਜਾਬ ਦੇ ਵਿੱਚ ਦੋ ਫਸਲਾਂ ਤੇ ਐਮਐਸਪੀ ਹੈ, ਤੁਸੀਂ ਆਪਣੀ ਸਟੇਟ ਦੇ ਵਿੱਚ ਦੋ ਡਬਲ ਇੰਜਨ ਵਾਲੀ ਸਰਕਾਰ ਹੈ, ਉੱਥੇ ਤੁਸੀਂ ਐਮਐਸਪੀ ਦੇ ਰਹੇ ਹੋ 14 ਫਸਲਾਂ ਤੇ, ਤਾਂ ਫਿਰ ਉੱਥੇ ਦੇ ਕਿਸਾਨਾਂ ਤੇ ਪੰਜਾਬ ਦੇ ਕਿਸਾਨਾਂ ਤੋਂ ਕਰਜ਼ਾ ਜ਼ਿਆਦਾ ਕਿਵੇਂ ਹੋ ਗਿਆ?
ਹੂੰ
ਕਿਉਂਕਿ ਪੰਜਾਬ ਦੇ ਵਿੱਚ ਤਾਂ ਕਿਸਾਨਾਂ ਦੀ ਜਿਹੜੀ ਹੈ ਗਿਣਤੀ ਉਹ ਜ਼ਿਆਦਾ ਹੈ ਹਰਿਆਣੇ ਨਾਲੋਂ।
ਜੀ ਜੀ, ਤਾਂ ਬਿਲਕੁਲ ਇਸ ਦੇ ਵਿੱਚ ਡਾਕਟਰ ਸਵੈਮਾਨ ਜੋ ਨੇ, ਉਹਨਾਂ ਦੇ ਵੱਲੋਂ ਬਕਾਇਦਾ ਇਸ ਨੂੰ ਲੈ ਕੇ ਐਕਸ ਉੱਤੇ ਪੋਸਟ ਪਾਈ ਗਈ ਸੀ ਕਿ ਰੈੱਡ ਅਲਰਟ ਜੋ ਹੈ ਜਾਰੀ ਕੀਤਾ ਸੀ ਕਿ ਪਿਛਲੇ 12 ਘੰਟਿਆਂ ਦੇ ਵਿੱਚ ਜੋ ਸਥਿਤੀ ਹੈ ਬਹੁਤ ਜ਼ਿਆਦਾ ਕਮਜ਼ੋਰ ਹੋਈ ਹੈ, ਲਗਾਤਾਰ ਕ੍ਰਿਟੀਕਲ ਸਟੇਜ ਤੇ ਜੋ ਨੇ ਡੱਲੇਵਾਲ ਪਹੁੰਚ ਰਹੇ ਨੇ।
ਹੂੰ ਹੂੰ
ਬਕਾਇਦਾ ਫੋਟੋਜ਼ ਵੀ ਪਾਈਆਂ ਗਈਆਂ ਸੀ, ਲੇਕਿਨ ਜਿੱਦਾਂ ਹੀ ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਉਸ ਤੋਂ ਤੁਰੰਤ ਬਾਅਦ ਹੀ ਐਕਸ਼ਨ ਹੋਇਆ, ਉਹਨਾਂ ਦਾ ਅਕਾਊਂਟ ਹੀ ਬੰਦ ਕਰ ਦਿੱਤਾ ਗਿਆ।
ਜੀ ਜੀ ਬਿਲਕੁਲ। ਸੋ ਇਹੀ ਤਾਂ ਸਾਡੀ ਤਰਾਸਦੀ ਰਹੀ ਹੈ ਕਵਿਤਾ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ 2020 ਦੇ ਅੰਦੋਲਨ ਦੇ ਵਿੱਚ ਇੱਕ ਚੈਨਲ ਬਣਿਆ ਸੀ ਟਰੈਕਟਰ ਟੂ TWITTER, ਹਨਾ?
ਹੂੰ TWITTER ਜੀ।
ਉਸ ਦੇ ਵਿੱਚ ਕਿਸਾਨਾਂ ਦੀ ਇੱਕ ਇੱਕ ਛੋਟੀ ਛੋਟੀ ਪਲ ਪਲ ਦੀ ਅਪਡੇਟ ਜਿਹੜੀ ਉਹ ਦਿੱਤੀ ਜਾਂਦੀ ਸੀ।
ਹੂੰ
ਸੋ ਜਦੋਂ ਡਿਜੀਟਲ ਸਟ੍ਰਾਈਕ ਕੀਤੀ ਗਈ ਤਾਂ ਬਹੁਤ ਸਾਰੇ ਚੈਨਲ ਉਸ ਸਮੇਂ ਉਡਾ ਦਿੱਤੇ ਗਏ ਜਿਹੜੇ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਕਰ ਰਹੇ ਸੀ।
ਹੂੰ
ਬਹੁਤ ਸਾਰੇ ਪੱਤਰਕਾਰਾਂ ਦੇ ਉੱਤੇ ਜਿਹੜੇ ਪਰਚੇ ਕੀਤੇ ਗਏ, ਬਹੁਤ ਸਾਰੇ ਕਿਸਾਨ ਆਗੂਆਂ ਦੇ ਉੱਤੇ ਪਰਚੇ ਕੀਤੇ ਗਏ, ਬਹੁਤ ਸਾਰੇ ਸਮਾਜ ਸੇਵੀਆਂ ਦੇ ਉੱਤੇ ਪਰਚੇ ਕੀਤੇ ਗਏ।
ਹੂੰ
ਤੁਸੀਂ ਮਨਦੀਪ ਪੁਨੀਆ ਦਾ ਨਾਮ ਸੁਣਿਆ ਹੋਵੇਗਾ, ਜਿਹੜੇ ਇੱਕ ਮੈਗਜ਼ੀਨ ਦੇ ਸੀਗੇ ਸੰਪਾਦਕ ਸੀਗੇ, ਮੈਗਜ਼ੀਨ ਦੇ ਜਰਨਲਿਸਟ ਸੀਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਪੁਲਿਸ ਧੂੰਦੀ ਲੈ ਕੇ ਗਈ ਸੀ ਜਿਹੜਾ ਸਿੰਘੂ ਬਾਰਡਰ ਤੋਂ, ਉਹ ਵੀ ਸਾਰੀ ਦੁਨੀਆ ਨੇ ਦੇਖਿਆ ਸੀ।
ਜੀ ਬਿਲਕੁਲ। ਹੂੰ
ਉਸ ਤੋਂ ਬਾਅਦ ਉਹ ਬਾਹਰ ਆਏ, ਆ ਕੇ ਫਿਰ ਉਹਨਾਂ ਦੇ ਉੱਤੇ ਕਿਵੇਂ ਕਾਰਵਾਈਆਂ ਕੀਤੀਆਂ, ਕਿਸੇ ਚੈਨਲ ਦੇ ਵਿੱਚ ਉਹਨਾਂ ਨੂੰ ਜੌਬ ਨਹੀਂ ਲੈਣ ਦਿੱਤੀ।
ਹੂੰ
ਹਾਰ ਕੇ ਜਦੋਂ ਉਹਨਾਂ ਨੇ ਆਪਣਾ ਚੈਨਲ ਖੋਲ੍ਹਿਆ ਤਾਂ ਉਹਦੇ ਉੱਤੇ ਵੀ ਡਿਜੀਟਲ ਸਟ੍ਰਾਈਕ ਜਿਹੜੀ ਹੈ ਉਹ ਕਰ ਦਿੱਤੀ ਗਈ। ਸੋ ਇਹ ਸਟ੍ਰਾਈਕਾਂ ਸਟ੍ਰੂਈਕਾਂ ਦੇ ਨਾਲ ਤੁਸੀਂ ਕਿਸੇ ਦੀ ਗੱਲ ਜਿਹੜੀ ਆ ਉਹ ਨਹੀਂ ਰੋਕ ਸਕਦੇ।
ਹੂੰ
ਤੁਸੀਂ ਸਟ੍ਰਾਈਕਾਂ ਸਟ੍ਰੂਈਕਾਂ ਕਿੱਥੇ ਤੱਕ ਮਾਰ ਲੂੰਗੇ?
ਹੂੰ
ਇਹਨਾਂ ਦੇ IT wing ਕਿੰਨੇ ਚਿਰ ਤੱਕ ਤੁਸੀਂ, ਮੈਂ ਇੱਕ ਸਵਾਲ ਹੈ ਕਵਿਤਾ, ਕਿ ਕਿੰਨਾ ਚਿਰ ਰੋਕ ਲੈਣਗੇ?
ਹੂੰ
ਪੰਜਾਬ ਦੇਸ਼ ਦੇ ਵਿੱਚ 125 ਤੋਂ ਵੱਧ ਕਰੋੜ ਦੀ ਆਬਾਦੀ ਆਪਣੇ ਕੋਲ ਹੈ, ਸੋ ਕਿੰਨੇ ਕਦੇ ਤੁਸੀਂ ਸੋਸ਼ਲ ਮੀਡੀਆ ਅੜਾ ਦੂੰਗੇ?
ਜੀ।
ਤੁਸੀਂ ਕਿਸਾਨਾਂ ਦੇ ਅੜਾ ਸਕਦੇ ਹੋ, ਕਿਸਾਨ ਆਗੂਆਂ ਦੇ ਅੜਾ ਸਕਦੇ ਹੋ, ਡਾਕਟਰਾਂ ਦੇ ਅੜਾ ਸਕਦੇ ਹੋ, ਕਿਸਾਨਾਂ ਦੇ ਹਮਾਇਤੀਆਂ ਦੇ ਅੜਾ ਸਕਦੇ ਹੋ, ਪਰ ਇਸ ਵੇਲੇ ਤਾਂ ਕਿਸਾਨਾਂ ਦੀ ਗੱਲ ਜਿਹੜੀ ਹੈ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ, ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ, ਕਿਉਂਕਿ ਡੱਲੇਵਾਲ ਹੋਣੀ ਜਿਹੜੇ ਇਸ ਵੇਲੇ ਸਿਚੁਏਸ਼ਨ ਦੇ ਵਿੱਚੋਂ ਲੰਘ ਰਹੇ ਨੇ, ਇਹ ਤਾਂ ਸਿਰਫ ਉਹੀ ਜਾਣ ਸਕਦਾ ਹੈ ਜਿਹਦੇ ਘਰ ਦੇ ਉੱਤੇ ਬੀਤ ਰਹੀ ਹੈ।
ਹੂੰ
ਜਗਜੀਤ ਸਿੰਘ ਡੱਲੇਵਾਲ ਦਾ ਪਰਿਵਾਰ ਸਮਝ ਸਕਦਾ ਹੈ, ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਦੇ ਆਗੂ ਸਮਝ ਸਕਦੇ ਨੇ।
ਹੂੰ
ਅੱਜ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ ਕਵਿਤਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੇ ਬੀਬੀਆਂ ਤੱਕ ਅੱਜ ਸਭ ਦੀਆਂ ਅੱਖਾਂ ਦੇ ਵਿੱਚ ਨਮੀ ਸੀ, ਅੱਜ ਸਾਰੇ ਰੋ ਰਹੇ ਸੀਗੇ।
ਹੂੰ ਹਾਂਜੀ ਹਾਂਜੀ
ਤੁਸੀਂ ਦੇਖੋ, ਅਭਿਮਨਿਊ ਕੋਹਾੜ ਪ੍ਰੈਸ ਕਾਨਫਰੰਸ ਕਰਨ ਆਏ।
ਹੂੰ
ਬੇਸਿਕਲੀ ਤਾਂ ਉਹ ਜਥੇਬੰਦੀ ਹਰਿਆਣੇ ਦੀ ਹੈ ਅਭਿਮਨਿਊ ਕੋਹਾੜ ਦੀ, BKU Kohar, ਪਰ ਉਹ ਪੰਜਾਬ ਦੇ ਵਿੱਚ ਸਮਰਥਨ ਦੇ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ।
ਹੂੰ
ਉਹਨਾਂ ਦੀ ਵੀ ਬੋਲੀ ਦੇ ਹਰ ਸ਼ਬਦ ਦੇ ਬਾਅਦ ਜਿਹੜਾ ਉਹਨਾਂ ਦਾ ਗੱਚ ਭਰਿਆ ਜਾਂਦਾ ਸੀ। ਇਹਦਾ ਮਤਲਬ ਕਿ ਸਾਨੂੰ ਆਪਣੀ ਸਥਿਤੀ ਦੇਖ ਕੇ, ਆਪਣੇ ਆਗੂ ਨੂੰ ਦੇਖ ਕੇ ਕਿਤੇ ਨਾ ਕਿਤੇ ਦੇਖੋ ਦਿਲ ਦੇ ਵਿੱਚ ਚੀਜ਼ ਤਾਂ ਉੱਠਦੀ ਹੈ ਕਿ ਸਾਡੇ ਲਈ ਉਹ ਆਗੂ ਪਿਆ ਹੋਇਆ ਹੈ ਤੇ ਅੱਜ ਉਸ ਆਗੂ ਦੀ ਦੁਰਦਸ਼ਾ ਕੀਤੀ ਜਾ ਰਹੀ ਹੈ, ਹਨਾ, ਦੁਰਗਤੀ ਕੀਤੀ ਜਾ ਰਹੀ ਹੈ।
ਹੂੰ
ਸੋ ਇਹ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਨੇ, ਪਰ ਵੱਡਾ ਸਵਾਲ ਇੱਥੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਨਾਰਾਜ਼ਗੀ ਜਤਾਈ ਹੈ ਸੁਪਰੀਮ ਕੋਰਟ ਦੀ ਕਮੇਟੀ ਦੇ ਨਾਲ, ਸੋ ਸਵਾਲ ਉੱਧਰ ਵੀ ਖੜਾ ਹੁੰਦਾ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਵੀ ਕਹਿ ਰਹੇ ਨੇ, ਪੰਜਾਬ ਸਰਕਾਰ ਵੀ ਕਹਿ ਰਹੀ ਹੈ ਤੇ ਅਸੀਂ ਵੀ ਇਹੀ ਕਹਿ ਰਹੇ ਹਾਂ ਕਿ ਜਿਹੜਾ ਮਸਲਾ ਕੇਂਦਰ ਸਰਕਾਰ ਨੇ ਹੱਲ ਕਰਨਾ ਹੈ, ਸੋ ਇੱਕ ਝੁਕਾਅ ਕੇਂਦਰ ਸਰਕਾਰ ਵੱਲ ਵੀ ਹੋਣਾ ਚਾਹੀਦਾ ਤੇ ਇੱਕ ਸਵਾਲ ਜਿਹੜਾ ਕੇਂਦਰ ਸਰਕਾਰ ਵੱਲ ਵੀ ਦਾਗਣਾ ਚਾਹੀਦਾ ਤਾਂ ਕਿ ਕੇਂਦਰ ਸਰਕਾਰ ਕਿਤੇ ਨਾ ਕਿਤੇ ਸਾਡੇ ਇਸ ਕੀਮਤੀ ਕਿਸਾਨੀ ਨਗੀਨੇ ਨੂੰ ਜਿਹੜਾ ਆ ਉਹ ਬਚਾ ਸਕੇ।
ਹੂੰ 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 ਜੀ ਬਿਲਕੁਲ। ਤਾਂ ਇਸ ਮੁੱਦੇ ਉੱਤੇ ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਗੇ ਮੁੱਦੇ ਤੇ ਗੱਲ ਕਰਦੇ ਹਾਂ HMPV virus. ਜੀ ਹਾਂ, ਹਿਊਮਨ ਮੈਟਾਨਿਊਮੋ ਵਾਇਰਸ ਜੋ ਕਿ ਲਗਾਤਾਰ ਫੈਲਦਾ ਹੋਇਆ ਨਜ਼ਰ ਆ ਰਿਹਾ। ਭਾਰਤ ਦੇ ਵਿੱਚ ਵੀ ਬੀਤੇ ਦਿਨੀ ਜੋ ਹੈ ਤੜਕੇ ਜੋ ਹੈ ਸਵੇਰੇ 12 ਵਜੇ ਤੱਕ 3 ਮਾਮਲੇ ਸਾਹਮਣੇ ਆਉਂਦੇ ਨੇ। ਹੁਣ ਭਾਰਤ ਦੇ ਵਿੱਚ 8 ਮਾਮਲੇ ਸਾਹਮਣੇ ਆ ਚੁੱਕੇ ਨੇ। 2 ਮਹੀਨੇ ਤੋਂ ਲੈ ਕੇ 8 ਮਹੀਨੇ ਤੱਕ ਦੇ ਜਿਹੜੇ ਬੱਚੇ ਨੇ ਉਹ ਵੀ ਸ਼ਿਕਾਰ ਹੋਏ ਨੇ। 13 ਸਾਲ ਦਾ ਬੱਚਾ ਵੀ ਜੋ ਹੈ ਇਸ ਦੇ ਵਿੱਚ ਸ਼ਿਕਾਰ ਹੋਇਆ। ਲਗਾਤਾਰ ਹੀ ਇਹ ਵਾਇਰਸ ਫੈਲ ਰਿਹਾ। ਜੀ ਵਿਵੇਕ, ਕੀ ਕਹਿਣਾ ਇਸ ਮੁੱਦੇ ਤੇ?
ਬਿਲਕੁਲ, ਸੋ ਦੇਖੋ ਕਵਿਤਾ, ਚੀਨ ਦੇ ਵੁਹਾਨ ਸ਼ਹਿਰ ਤੋਂ ਅੱਜ ਤੋਂ 5 ਸਾਲ ਪਹਿਲਾਂ ਇੱਕ ਵਾਇਰਸ ਸ਼ੁਰੂ ਹੋਇਆ ਸੀ।
ਹੂੰ
ਆਹੀ ਸਮਾਂ ਚੱਲ ਰਿਹਾ ਸੀ ਜਨਵਰੀ ਫਰਵਰੀ ਦਾ, ਜਦੋਂ ਵੁਹਾਨ ਦੇ ਵਿੱਚ ਕਿੰਨਾ ਹੀ ਕਹਿਰ ਜਿਹੜਾ ਇਸ ਕਰੋਨਾ ਵਾਇਰਸ ਨੇ ਢਾਇਆ।
ਹੂੰ
ਕਰੋਨਾ ਵਾਇਰਸ ਕਿਸ ਚੀਜ਼ ਤੋਂ ਸ਼ੁਰੂ ਹੋਇਆ, ਕਿਸ ਚੀਜ਼ ਤੇ ਆ ਕੇ ਖਤਮ ਹੋ ਗਿਆ, ਕਿੰਨਾ ਸਮਾਂ ਉਹਨੂੰ ਖਤਮ ਹੋਣ 'ਚ ਲੱਗਾ, ਇਹ ਸਭ ਦੇ ਉੱਤੇ ਅਜਿਹਾ ਪਰਦਾ ਪਿਆ ਕਿ ਅੱਜ ਤੱਕ ਅਸੀਂ ਉਹ ਪਰਦਾ ਜਿਹੜਾ ਉਹ ਨਹੀਂ ਚੱਕ ਪਾਏ। ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਾ ਕਿ ਜਿਹੜਾ ਹਿਊਮਨ ਮੇਡ ਵਾਇਰਸ ਸੀਗਾ ਇਹ ਜਾਂ ਫਿਰ ਕਿਤੋਂ ਸ਼ੁਰੂ ਹੋਇਆ। ਉਹ ਚਮਗਾਦੜਾਂ ਦੀ ਕਹਾਣੀ ਚੱਲੀ, ਉੱਥੇ ਆ ਕੇ ਖਤਮ ਹੋ ਗਈ।
ਹੂੰ
ਉਸ ਤੋਂ ਬਾਅਦ ਤਾਂ ਅੱਜ ਤੱਕ ਕਿਤੋਂ ਨਹੀਂ ਪਤਾ ਲੱਗਾ। ਫਿਰ ਗੱਲਾਂ ਇਹ ਆਈਆਂ ਕਿ ਇਹ ਇੱਕ ਨਿੱਜੀ ਕੰਪਨੀ ਵੱਲੋਂ ਇਹਦੀ ਦਵਾਈ ਤਿਆਰ ਕੀਤੀ ਗਈ, ਆਪੇ ਇਹਨਾਂ ਨੇ ਵਾਇਰਸ ਬਣਾਇਆ, ਆਪੇ ਇਹਨਾਂ ਨੇ ਐਂਟੀਡੋਟ ਤਿਆਰ ਕਰਤਾ ਤੇ ਹੁਣ ਅਰਬਾਂ ਖਰਬਾਂ ਰੁਪਏ ਕੰਪਨੀ ਛਾਪ ਗਈ ਹੈ ਤੇ ਇਹ ਸਭ ਚੀਜ਼ਾਂ ਚੱਲੀਆਂ। ਪਰ ਇਹ ਸਭ ਦੇ ਦਰਮਿਆਨ ਕਵਿਤਾ, ਇਸ ਵੇਲੇ ਚਿੰਤਾ ਦਾ ਵਿਸ਼ਾ ਭਾਰਤ ਦੇ ਲਈ ਹੈ। ਭਾਰਤ ਦੇ ਵਿੱਚ 2020 ਦੇ ਵਿੱਚ ਜਿਸ ਤਰੀਕੇ ਦਾ ਕਹਿਰ ਆਇਆ, ਫਸਟ ਵੇਵ ਤੋਂ ਬਾਅਦ ਜਦੋਂ ਲੋਕਡਾਊਨ ਲੱਗਾ ਪ੍ਰੋਪਰ, ਲੋਕਡਾਊਨ ਦੇ ਵਿੱਚ ਕਿੰਨੇ ਸੈਂਕੜੇ ਲੋਕ ਫਸੇ, ਕਿੰਨੇ ਸੈਂਕੜੇ ਲੋਕ ਮਰੇ, ਕਿੰਨੇ ਸੈਂਕੜੇ ਲੋਕ ਬੇਘਰ ਹੋਏ, ਕਿ ਇਹ ਕਿੰਨੇ ਸੈਂਕੜੇ ਲੋਕ ਬੇਰੁਜ਼ਗਾਰ ਹੋਏ, ਇਸ ਗੱਲ ਦਾ ਇਲਮ ਮੈਨੂੰ ਲੱਗਦਾ ਅੱਜ ਸਰਕਾਰ ਭੁੱਲ ਗਈ ਹੈ।
ਹੂੰ ਹਾਂਜੀ।
ਇਸ ਤੋਂ ਬਾਅਦ ਸੈਕਿੰਡ ਵੇਵ ਦੇ ਵਿੱਚ ਆ ਕੇ ਜੋ ਧੱਜੀਆਂ ਸਾਡੇ ਮੈਡੀਕਲ ਸਿਸਟਮ ਦੀਆਂ ਉੜੀਆਂ, ਸਾਨੂੰ ਤੁਸੀਂ ਕਵਿਤਾ ਪਤਾ ਨਹੀਂ ਹੁਣ ਤੁਸੀਂ ਦੇਖਿਆ ਹੋਵੇਗਾ ਉਹ ਮੰਜ਼ਰ ਕਿ ਨਹੀਂ ਦੇਖਿਆ ਹੋਵੇਗਾ 2020 ਦੇ ਸੈਕਿੰਡ ਵੇਵ ਦਾ, ਪਰ ਮੇਰੀ ਅੱਖੀ ਦੇਖੀ ਹੋਈ ਹਾਲ ਹੈ ਪੀਜੀਆਈ ਦੇ ਵਿੱਚ ਜਿਹੜੀਆਂ ਸੜਕਾਂ ਨੇ, ਜਿਹੜੀ ਯੂਨੀਵਰਸਿਟੀ ਤੋਂ ਸੜਕ ਸਿੱਧੀ ਪੀਜੀਆਈ ਵੱਲ ਨੂੰ ਆਉਂਦੀ ਹੈ, ਅਸੀਂ ਦਰਵਾਜ਼ੇ ਦੇ ਬਾਹਰ ਜਿੱਥੇ ਰੇਹੜੀਆਂ ਲੱਗਦੀਆਂ ਉੱਥੇ ਵੀ ਲਾਸ਼ਾਂ ਪਈਆਂ ਦੇਖੀਆਂ ਸੀਗੀਆਂ।
ਹੂੰ ਜੀ ਬਿਲਕੁਲ। ਹੂੰ
ਮੈਂ ਉਹ ਸਟੋਰੀ ਕਵਰੇਜ ਕਰਕੇ ਆਇਆ ਸੀਗਾ। ਸੋ ਉਸ ਤੋਂ ਬਾਅਦ ਕਿੰਨੇ ਘਪਲੇ ਜਿਹੜੇ ਨੇ ਸਾਹਮਣੇ ਆਏ ਕਿ ਹਿਊਮਨ ਆਰਗਨਸ ਕੱਢ ਲਏ ਜਾਂਦੇ ਆ, ਕਿਡਨੀਆਂ ਕੱਢ ਲਈਆਂ ਜਾਂਦੀਆਂ ਡੈਡ ਬੋਡੀ ਦੀਆਂ।
ਹਾਂਜੀ। ਹੂੰ
ਸੋ ਉਹ ਸਭ ਤੋਂ ਬਾਅਦ ਅੱਜ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ, ਅੱਜ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਇਹ ਹੈ ਕਿ ਭਾਰਤ ਦੇ ਵਿੱਚ ਇਹ ਵਾਇਰਸ ਦਸਤਕ ਦੇ ਗਿਆ ਹੈ।
ਜੀ। ਹੂੰ
ਕੀ ਸਾਡੀ ਮੈਡੀਕਲ ਸੁਵਿਧਾ ਉਸ ਤਰੀਕੇ ਦੀ ਹੈ?
ਹੂੰ
ਕੀ ਸਾਡੇ ਕੋਲ ਉਨੀ ਮਾਤਰਾ ਦੇ ਵਿੱਚ ਹਸਪੀਟਲ ਹੈ, ਬੈੱਡ ਹੈ, ਆਕਸੀਜਨ ਹੈ? ਕਿਉਂਕਿ ਅਸੀਂ ਉਸ ਸਭ ਤੋਂ ਬਾਅਦ ਅਸੀਂ ਇਹ ਸਮਝ ਕੇ ਚਲੇ ਗਏ ਕਿ ਕਰੋਨਾ ਆਇਆ ਤੇ ਆ ਕੇ ਚਲਾ ਗਿਆ, ਹੁਣ ਅਜਿਹੀ ਬਿਮਾਰੀ ਕਦੀ ਆ ਨਹੀਂ ਸਕਦੀ।
ਹੂੰ
ਇਹ ਤਾਂ ਦੇਖੋ ਬਿਮਾਰੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਸਾਨੂੰ ਆਪਣਾ ਮੈਡੀਕਲ ਜਿਹੜਾ ਉਹ ਸੰਭਾਲ ਕੇ ਰੱਖਣਾ ਚਾਹੀਦਾ ਹੈ, ਸੁਧਾਰ ਕੇ ਰੱਖਣਾ ਚਾਹੀਦਾ। ਵੱਡਾ ਸਵਾਲ ਇਸ ਵੇਲੇ ਇਹ ਬਣਦਾ ਹੈ। ਦੇਖੋ ਅੱਜ ਭਾਰਤ ਦੇ ਸਿਹਤ ਮੰਤਰੀ ਦਾ ਤੇ ਭਾਜਪਾ ਦੇ ਪ੍ਰਧਾਨ ਦਾ ਬਿਆਨ ਆ ਗਿਆ ਕਿ ਭਾਈ ਅਸੀਂ ਨਿਗਾਹ ਰੱਖ ਰਹੇ ਹਾਂ।
ਹਾਂਜੀ।
ਇਸ ਵੇਲੇ ਜੋ ਸਿਚੁਏਸ਼ਨ ਬਣੀ ਹੋਈ ਹੈ ਕਵਿਤਾ, ਨਿਗਾਹ ਰੱਖਣ ਦੇ ਨਾਲ ਕੰਟਰੋਲ 'ਚ ਨਹੀਂ ਆਏਗੀ।
ਹੂੰ ਹੂੰ
ਪਹਿਲਾਂ ਵੀ ਦੇਖੋ, ਮੈਂ ਤੁਹਾਨੂੰ ਹੁਣ ਥੋੜ੍ਹਾ ਹਿਸਟਰੀ ਵੱਲ ਨੂੰ ਲੈ ਕੇ ਜਾਣਾ ਚਾਹੁੰਦਾ ਪਿੱਛੇ ਨੂੰ।
ਹੂੰ
5 ਸਾਲ ਪੁਰਾਣਾ ਹੀ ਮਾਮਲਾ ਹੈ। ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਇਹ ਮੰਗ ਉੱਠ ਰਹੀ ਸੀ ਕਿ ਪੰਜਾਬ ਦੇ ਵਿੱਚ ਬਾਹਰੋਂ ਆਏ ਲੋਕਾਂ ਤੋਂ ਪਹਿਲਾਂ 4 ਦਿਨ ਲਈ ਕੁਆਰੰਟਾਈਨ ਕੀਤਾ ਜਾਵੇ, 14 ਦਿਨ ਲਈ।
ਹੂੰ ਹੂੰ ਹੂੰ
ਪਰ ਪੰਜਾਬ ਦੇ ਵਿੱਚ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਇਹ ਰੂਲ ਨਹੀਂ ਹੋਇਆ।
ਹੂੰ
ਪੰਜਾਬ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਬੰਗਿਆਂ ਦਾ ਰਹਿਣ ਵਾਲਾ ਇੱਕ ਵਿਅਕਤੀ ਸੀ ਜਿਹੜਾ ਕਿ ਬਾਹਰੋਂ ਆਇਆ ਹੋਇਆ ਸੀ। ਆ ਕੇ ਉਹ ਬੰਦਾ ਹੋਲੇ ਮਹੱਲੇ ਦੇ ਵਿੱਚ ਜਾਂਦਾ ਹੈ, ਹੋਲੇ ਮਹੱਲੇ ਤੋਂ ਅਨੰਦਪੁਰ ਸਾਹਿਬ ਤੋਂ ਵਾਪਸ ਆ ਕੇ ਆਪਣੇ ਪਿੰਡ ਆਉਂਦਾ ਹੈ, ਪਿੰਡ ਆ ਕੇ ਬਿਮਾਰ ਹੁੰਦਾ, ਜਦੋਂ ਉਹਦੀ ਜਾਂਚ ਕੀਤੀ ਜਾਂਦੀ ਹੈ ਕਰੋਨਾ ਪੋਜ਼ਿਟਿਵ ਨਿਕਲਦਾ, ਪੂਰੇ ਦਾ ਪੂਰਾ ਪਿੰਡ ਜਿਹੜਾ ਹੈ ਪੂਰਨ ਤੌਰ ਤੇ ਸੀਲ ਕਰ ਦਿੱਤਾ ਜਾਂਦਾ ਹੈ। ਫਿਰ ਉਹ ਬੰਦੇ ਲੱਭੇ ਜਾਂਦੇ ਨੇ ਕਿ ਅਨੰਦਪੁਰ ਸਾਹਿਬ ਦੇ ਵਿੱਚ ਕਿਹਦੇ ਕਿਹਦੇ ਸੰਪਰਕ 'ਚ ਆਇਆ ਹੋਵੇ।
ਹੂੰ ਹੂੰ ਹੂੰ
ਅਨੰਦਪੁਰ ਸਾਹਿਬ 'ਚ ਹੋਲੇ ਮਹੱਲੇ ਦੇ ਸਮੇਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ ਤੇ ਉਹ ਹਾਲ ਫਿਰ ਕਿੱਥੇ ਤੱਕ ਗਿਆ ਪੰਜਾਬ ਦੇ ਵਿੱਚ।
ਹਾਂਜੀ। ਜੀ।
ਇਸ ਤੋਂ ਬਾਅਦ ਪਹਿਲਾਂ ਤੋਂ ਹੀ ਇਹ ਮੰਗ ਉੱਠ ਰਹੀ ਸੀ ਜਨਵਰੀ ਫਰਵਰੀ ਤੋਂ ਕਿ ਬਾਹਰੋਂ ਆਉਣ ਵਾਲੀਆਂ, ਖਾਸ ਕਰਕੇ ਚੀਨ ਤੋਂ ਆਉਣ ਵਾਲੀਆਂ ਫਲਾਈਟਾਂ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਜਾਵੇ ਥੋੜੇ ਸਮੇਂ ਦੇ ਲਈ।
ਹੂੰ
ਉਸ ਵੇਲੇ ਤਾਂ ਅਸੀਂ ਇਹ ਦੇਖਿਆ ਕਿ ਸਾਡਾ ਜਿਹੜਾ ਰੈਵਨਿਊ ਕਿੱਥੋਂ ਆਏਗਾ, ਸਾਡੇ ਸੰਪਰਕ ਜਿਹੜਾ ਨੇ, ਸਾਡੇ ਰਿਸ਼ਤੇ ਜਿਹੜਾ ਨੇ ਉਹ ਦੇਸ਼ਾਂ ਨਾਲ ਖਰਾਬ ਹੋ ਜਾਣਗੇ, ਅਸੀਂ ਇਹ ਚੀਜ਼ ਨਹੀਂ ਕਰ ਸਕਦੇ। ਉਹਦੇ ਨਤੀਜੇ ਵਜੋਂ ਕੀ ਨਿਕਲਿਆ ਸਾਡੇ ਕੋਲ, ਅਸੀਂ ਕਿੰਨੇ ਲੋਕ ਬੇਰੁਜ਼ਗਾਰ ਕੀਤੇ।
ਹੂੰ
ਅੱਜ ਬੇਸ਼ੱਕ ਸਰਕਾਰ ਆਪਣੀ ਪਿੱਠ ਥਾਪੜ ਰਹੀ ਹੈ ਕਿ ਅਸੀਂ ਐਡੀ ਬੜੀ ਮਹਾਮਾਰੀ ਤੋਂ ਜਿਹੜਾ ਪਿੱਛਾ ਛੁਡਾ ਲਿਆ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਬਹੁਤ ਵਧੀਆ ਫੈਸਲਾ ਲਿਆ, 8 ਵਜੇ ਖੜੇ ਹੋ ਕੇ 12 ਵਜੇ ਲੋਕਡਾਊਨ ਲਾਤਾ ਰਾਤ ਦੇ, ਸੰਬੋਧਨ ਕਰਕੇ 2 ਘੰਟਿਆਂ ਦੇ ਵਿੱਚ ਵਿੱਚ ਹੀ।
ਫਤਿਹ। ਹੂੰ
ਪਰ ਵੱਡਾ ਸਵਾਲ ਕਵਿਤਾ ਇਹ ਹੈ ਕਿ ਬੇਸ਼ੱਕ ਸਰਕਾਰਾਂ ਨੇ ਬਹੁਤ ਵਧੀਆ ਕੰਮ ਕੀਤਾ, ਤਾਂ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ, ਉਹ ਤਸਵੀਰਾਂ ਵੀ ਤੁਹਾਨੂੰ ਯਾਦ ਹੋਣਗੀਆਂ ਕਿ ਜਦੋਂ ਸੜਕਾਂ ਦੇ ਉੱਤੇ ਬੱਚੇ ਜਨਮੇ ਗਏ, ਜਿਹੜੇ 2-200 ਕਿਲੋਮੀਟਰ ਤੁਰ ਕੇ ਗਏ ਨੇ।
ਹਾਂਜੀ।
ਤੁਹਾਨੂੰ ਯਾਦ ਹੋਏਗਾ ਕਿ ਇੱਕ ਰਸਦ ਲੈ ਕੇ ਜਾ ਰਹੀ ਟ੍ਰੇਨ ਤੇ ਮਜ਼ਦੂਰ ਜਾ ਰਹੇ ਸੀਗੇ 150 ਦੇ ਕਰੀਬ, ਜਿਨ੍ਹਾਂ ਨੂੰ ਆਪਣੇ ਪਿੰਡ ਦਾ ਰਾਸਤਾ ਨਹੀਂ ਪਤਾ ਸੀ। ਉਹਨਾਂ ਨੂੰ ਇਹ ਪਤਾ ਸੀ ਕਿ ਆਹ ਰਾਸਤਾ ਜਿਹੜਾ ਟ੍ਰੇਨ ਦਾ ਸੜਕ ਤੋਂ ਸਾਨੂੰ ਰੋਕਦੇ ਨੇ, ਅਸੀਂ ਟ੍ਰੇਨ ਦੀ ਪਟੜੀ ਦੇ ਸਹਾਰੇ ਜਿਹੜਾ ਆ ਬਿਹਾਰ ਚੱਲ ਜਾਈਏ। ਉਹ ਪਟੜੀ ਫੜ ਕੇ ਜਾ ਰਹੇ ਸੀ ਤੇ ਉੱਧਰੋਂ ਟ੍ਰੇਨ ਆ ਗਈ ਤੇ ਪੁਲ ਦੇ ਉੱਤੇ ਖੜੇ ਸੀ ਤੇ 150 ਦੇ ਵਿੱਚੋਂ 50 ਮੌਕੇ ਤੇ ਮਰ ਗਏ ਸੀਗੇ। ਤੇ ਫਿਰ ਉਸ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚੋਂ ਜਥਾ ਨਾਂਦੇੜ ਸਾਹਿਬ ਗਿਆ ਸੀ ਸਾਡਾ, ਉਹ ਕੁਆਰੰਟਾਈਨ ਹੋਇਆ। ਉਸ ਤੋਂ ਬਾਅਦ ਆ ਕੇ ਫਿਰ ਇੱਧਰ ਕੁਆਰੰਟਾਈਨ ਹੋਏ। ਫਿਰ ਬੱਸਾਂ ਦੇ ਡਰਾਈਵਰ ਸਾਡੇ ਜਿਹੜੇ ਕਈ ਸੀਗੇ, ਉਸ ਵੇਲੇ ਵੀ ਜੇ ਸੋਨੂ ਸੂਦ ਨਾ ਆਂਦਾ ਅੱਗੇ ਤਾਂ ਫਿਰ ਅੱਜ ਹਾਲ ਦੇਖ ਲਓ ਕਿੰਨੇ ਲੋਕ ਬੇਘਰ ਹੋਏ ਹੁੰਦੇ, ਕਿੰਨੇ ਲੋਕ ਸੜਕਾਂ ਤੇ ਫਸੇ ਹੁੰਦੇ, ਕਿੰਨੇ ਲੋਕ ਸੜਕਾਂ ਤੇ ਮਰੇ ਹੁੰਦੇ।
ਜੀ।
ਇਸ ਗੱਲ ਦਾ ਸਾਨੂੰ ਅੱਜ ਤੱਕ ਇਲਮ ਨਹੀਂ। ਤੁਸੀਂ ਖੁਦ ਇਹ ਚੀਜ਼ ਆਪਣੇ ਪਿੰਡੇ ਤੇ ਮਹਿਸੂਸ ਕਰਕੇ ਦੇਖੋ ਕਿ ਤੁਸੀਂ ਕੱਚੀ ਰਸਦ ਲੈ ਕੇ ਆਪਣੇ ਘਰ ਜਾ ਰਹੇ ਹੋ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਸੀਂ ਚੰਡੀਗੜ੍ਹ ਬੈਠੇ ਹਾਂ। ਮੈਂ ਤੁਹਾਨੂੰ ਹੁਣ ਕਹਿੰਦਾ ਕਿ ਅਸੀਂ ਆਪਣੇ ਪੰਜਾਬ ਦੇ ਵਿੱਚ ਆਪਣੇ ਪਿੰਡ ਜਾਣਾ, ਪਿੱਛੋਂ ਲੋਕਡਾਊਨ ਲੱਗ ਜੇ, ਮੈਂ ਕਹਿੰਦਾ ਇੱਥੋਂ ਜਲੰਧਰ ਦਾ ਰਾਸਤਾ ਆਪਾਂ ਕਹਿ ਦਈਏ ਤਾਂ 100-150 ਕਿਲੋਮੀਟਰ ਬਣਦਾ।
ਹੂੰ
ਬੱਸ ਦੇ ਵਿੱਚ ਤਾਂ ਸਾਨੂੰ 3 ਘੰਟੇ ਲੱਗਦੇ ਨੇ, ਤੁਰ ਕੇ ਜਾਣ ਦੇ ਵਿੱਚ ਮੇਰੇ ਵਰਗੇ ਨੂੰ ਤਾਂ 4 ਦਿਨ ਲੱਗ ਜਾਣ, ਤੇ 4 ਦਿਨ ਕਿੰਨਾ ਚਿਰ ਅਸੀਂ ਤੁਰ ਲਾਂਗੇ, ਸਾਡੀਆਂ ਲੱਤਾਂ ਕੀ ਹੋਣਗੀਆਂ ਤੇ ਅਸੀਂ ਕਿੰਨਾ ਦਿਨ ਕੀ ਖਾਵਾਂਗੇ।
ਹੂੰ ਹੂੰ
ਵੱਡਾ ਸਵਾਲ ਇਹ ਹੈ ਕਿ ਇਸ ਵੇਲੇ ਸਰਕਾਰ ਨੂੰ ਜਿਹੜੇ ਬਣਦੇ ਤਰਕ ਨੇ ਉਹ ਦੇਣੇ ਚਾਹੀਦੇ ਨੇ, ਨਾ ਕਿ ਇਹ ਕਹਿ ਕੇ ਸਾਰ ਦੇਣਾ ਚਾਹੀਦਾ ਹੈ ਕਿ ਅਸੀਂ ਨਿਗਾਹ ਰੱਖੀ ਬੈਠੇ ਹਾਂ, ਡਰਨ ਦੀ ਲੋੜ ਨਹੀਂ।
ਹੂੰ ਕਿ ਨਿਗਾਹ ਰੱਖ ਰਹੇ। ਹੂੰ
ਦੇਖੋ, ਜੋ ਪ੍ਰਕੋਪ ਹਜੇ ਜਾ ਕੇ ਹਟਿਆ ਹੋਇਆ, ਡਰਨ ਦੀ ਲੋੜ ਇਸ ਕਰਕੇ ਹੈ ਕਿਉਂਕਿ ਕੁਛ ਸ਼ੁਭ ਸੰਕੇਤ ਜਿਹੜੇ ਉਹ ਚੀਨ ਦੇ ਵਿੱਚੋਂ ਨਹੀਂ ਆ ਰਹੇ। ਸ਼ਮਸ਼ਾਨ ਘਾਟ ਭਰੇ ਪਏ ਨੇ ਭਾਈ, ਹਸਪੀਟਲ ਭਰੇ ਪਏ ਨੇ।
ਹੂੰ
ਸੋ ਚੀਨ ਇੱਕ ਵਾਰ ਨੂੰ ਤਾਂ ਉਹ ਆਪਣਾ ਘਾਟਾ ਸਾਂਭ ਲਏਗਾ, ਕਿਉਂਕਿ ਚੀਨ ਦੇ ਵਿੱਚ ਮੈਡੀਕਲ ਦਾ ਜਿਹੜੀ ਸਿਹਤ ਸਹੂਲਤ ਦਾ ਕੰਮ ਹੈ ਉਹ ਬਹੁਤ ਵਧੀਆ ਪੱਧਰ ਦੇ ਉੱਤੇ ਚੱਲਦਾ ਹੈ।
ਜੀ।
ਅਗਲਿਆਂ ਨੇ ਤਾਂ ਗੱਲ ਵੀ ਨਹੀਂ ਬਾਹਰ ਨਿਕਲਣ ਦਿੱਤੀ ਕਿੰਨੇ ਚਿਰ ਤੱਕ। ਹਜੇ ਪਰਸੋਂ ਵਿਦੇਸ਼ ਮੰਤਰਾਲੇ ਦੇ ਚੀਨ ਦੇ ਦਾ ਬਿਆਨ ਆਇਆ ਕਿ ਭਾਈ ਸਾਡੀ ਕੰਟਰੀ ਸੇਫ ਹੈ, ਤੁਸੀਂ ਆ ਸਕਦੇ ਹੋ।
ਹੂੰ
ਪਰ ਵੱਡਾ ਸਵਾਲ ਇੱਥੇ ਇਹ ਹੈ ਕਿ ਅਸੀਂ ਤਾਂ ਪਹਿਲਾਂ ਆਪਣੀ ਪਿੰਡੇ ਤੇ ਹੰਢਾ ਹੋ ਚੁੱਕੇ ਹਾਂ, ਅਸੀਂ ਉਹ ਲੋਕ ਘਰਾਂ ਤੱਕ ਜਾਂਦੇ ਦੇਖਦੇ ਜਾ ਚੁੱਕੇ ਹਾਂ।
ਹੂੰ
ਅਸੀਂ ਕਵਰੇਜ ਦੇ ਦੌਰਾਨ ਚੰਡੀਗੜ੍ਹ, ਮੋਹਾਲੀ, ਖਰੜ ਦੇ ਉਹ ਏਰੀਏ ਦੇਖੇ ਨੇ ਜਿੱਥੇ ਛੋਟੀਆਂ-ਛੋਟੀਆਂ ਝੁੱਗੀਆਂ ਦੇ ਵਿੱਚ ਛੋਟੇ-ਛੋਟੇ ਨਿਆਣੇ ਭੁੱਖ ਦੇ ਨਾਲ ਵਿਲਖ ਰਹੇ ਸੀਗੇ ਤੇ ਕਿਤੋਂ ਨਾ ਕਿਤੋਂ ਕਰਕੇ ਮਦਦ ਕੀਤੀ ਗਈ ਹੈ ਉਸ ਦੀ। ਪਰ ਅਸੀਂ ਵੀ ਕਿੰਨਾ ਚਿਰ ਮਦਦ ਕਰ ਲਾਂਗੇ, ਇਹ ਵੀ ਵੱਡਾ ਸਵਾਲ ਹੈ, ਜਾਂ ਪ੍ਰਸ਼ਾਸਨ ਵੀ ਕਿੰਨਾ ਚਿਰ ਮਦਦ ਕਰ ਲੇਗਾ, ਕਿਉਂਕਿ ਇੱਕਦਮ ਹੀ ਖੜੇ ਪੈਰੀ ਲੋਕਡਾਊਨ ਲਾਉਣਾ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਉਹ ਇੱਕ ਪੈਨਿਕ ਕ੍ਰੀਏਟ ਕਰਦਾ, ਉਹ ਇੱਕ ਚੀਜ਼ ਦਾ ਕ੍ਰੀਏਟ ਕਰਦਾ। ਸੋ ਇਸ ਵੇਲੇ ਤਾਂ ਅਸੀਂ ਵੈਸੇ ਹੀ ਬਹੁਤ ਸਾਰੇ ਕ੍ਰਾਈਸਿਸ ਦੇ ਵਿੱਚ ਚੱਲ ਰਹੇ ਹਾਂ।
ਜੀ।
ਇੱਥੇ ਤਾਂ ਨੌਜਵਾਨਾਂ ਕੋਲ ਪਹਿਲਾਂ ਹੀ ਨੌਕਰੀਆਂ ਨਹੀਂ ਹੈਗੀਆਂ, ਜੇ ਅਜਿਹੀ ਕੋਈ ਬਿਮਾਰੀ ਆਉਂਦੀ ਹੈ ਜਾਂ ਲੋਕਡਾਊਨ ਲੱਗਦਾ ਹੈ ਤਾਂ ਵੱਡਾ ਸਵਾਲ ਤੇ ਵੱਡੀ ਚਿੰਤਾ ਦੇਸ਼ ਦੇ ਲਈ ਖੜੀ ਹੋਣ ਜਾ ਰਹੀ ਹੈ।
ਹੂੰ ਜੀ। ਤਾਂ ਬਿਲਕੁਲ ਜੋ ਮੰਜ਼ਰ ਅਸੀਂ ਪਹਿਲਾਂ ਹੀ ਹੰਢਾ ਚੁੱਕੇ ਆ, ਅਜਿਹੇ ਦੇ ਵਿੱਚੋਂ ਮੰਜ਼ਰ ਦੁਬਾਰਾ ਨਾ ਆਵੇ, ਇਸ ਕਰਕੇ ਲੋਕੀ ਜਿਹੜੇ ਨੇ ਪਹਿਲਾਂ ਹੀ ਡਰੇ ਪਏ ਨੇ, ਕਿਉਂਕਿ ਗੁਜਰਾਤ ਤੱਕ ਇਹ ਮਾਮਲਾ ਪਹੁੰਚ ਚੁੱਕਿਆ, ਵਾਇਰਸ ਗੁਜਰਾਤ ਤੱਕ ਜੋ ਹੈ ਦਸਤਕ ਦੇ ਚੁੱਕਿਆ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਤੁਹਾਨੂੰ ਹਮਦਰਦ ਟੀਵੀ ਇਹੀ ਅਪੀਲ ਕਰ ਰਿਹਾ ਕਿ ਤੁਸੀਂ ਸਾਫ਼ ਸਫਾਈ ਦਾ ਧਿਆਨ ਜ਼ਰੂਰ ਰੱਖੋ। ਤੁਸੀਂ ਬਾਹਰ ਕਿਤੇ ਵੀ ਜਾ ਰਹੇ ਹੋ ਤਾਂ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਹੋਣ, ਉੱਥੋਂ ਤੁਸੀਂ ਜਾਣ ਤੋਂ ਗੁਰੇਜ਼ ਕਰੋ ਤੇ ਨਾਲ ਹੀ ਤੁਸੀਂ ਆਪਣਾ ਜੋ ਸੈਨੀਟਾਈਜ਼ਰ ਹੈ ਉਸ ਦੀ ਵਰਤੋਂ ਜ਼ਰੂਰ ਕਰੋ, ਮਾਸਕ ਲਗਾ ਕੇ ਜ਼ਰੂਰ ਚਲੋ।
ਕਿਉਂਕਿ ਇਸ ਦੇ ਵਿੱਚ ਵਿਵੇਕ ਇਹ ਵੀ ਕਿਹਾ ਜਾ ਰਿਹਾ ਕਿ ਇਹ ਹਵਾ ਦੇ ਥਰੂ ਜ਼ਿਆਦਾ ਵਾਇਰਸ ਫੈਲ ਰਿਹਾ।
ਕਰੋਨਾ ਦੇ ਵੇਲੇ ਵੀ ਤਾਂ ਇਹੀ ਸਭ ਕੁਝ ਸੀਗਾ।
ਜੀ, ਤੇ ਇਹ ਵੀ ਤਾਂ ਕਹਿੰਦੇ ਪਏ ਆ ਕਿ ਇਸ ਟਾਈਮ ਤਾਂ ਵਾਇਰਸਸ ਫੈਲਦੇ ਆ, ਤੁਸੀਂ ਟੈਨਸ਼ਨ ਨਾ ਲਓ, ਇਸ ਟਾਈਮ ਨਾਰਮਲ ਆ ਇਹ ਚੀਜ਼ਾਂ।
ਕਰੋਨਾ ਕਵਿਤਾ, ਪੰਜਾਬ ਦੇ ਵਿੱਚ ਨਾ ਆਪਣੇ ਕਹਾਵਤਾਂ ਕਹੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਕਿ ਪੁੱਤ ਜੇ ਸੁੱਕੀ ਠੰਡ ਪੈ ਰਹੀ ਆ, ਬਾਹਰ ਨਾ ਜਾਈਂ, ਇੱਕ ਮੀਂਹ ਪੈ ਗਿਆ, ਠੰਡ ਦੇ ਵਿੱਚ ਉਹ ਥੋੜਾ ਆ ਜਾਂਦਾ, ਨਮੀ ਜਿਹੀ ਆ ਜਾਂਦੀ ਹੁੰਦੀ ਹੈ, ਤਰੇਲਾਂ ਵਾਲਾ ਮੌਸਮ ਆ ਗਿਆ, ਫਿਰ ਐਡੀ ਟੈਨਸ਼ਨ ਨਹੀਂ ਹੁੰਦੀ, ਫਿਰ ਨਹੀਂ ਬੰਦਾ।
ਹੂੰ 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 ਨਮੀ ਆ ਜਾਂਦੀ।
ਪਰ ਇਹ ਵੀ ਕਿਹਾ ਜਾਂਦਾ ਕਿ ਆਂਦਾ ਮੌਸਮ ਤੇ ਜਾਂਦਾ ਮੌਸਮ ਇੱਕ ਵਾਰੀ ਲਪੇਟੇ 'ਚ ਲੈ ਲੇ ਤਾਂ ਫਿਰ ਪੂਰਾ ਸੀਜ਼ਨ ਨਹੀਂ ਛੱਡਦਾ।
ਹੂੰ ਲੈ ਲੈ। ਹੂੰ ਹੂੰ
ਦੇਖੋ, ਖੰਘ, ਜ਼ੁਕਾਮ ਹਨਾ ਤੇ ਆਪਣਾ ਬੁਖਾਰ, ਸਿਰ ਦਰਦ, ਇਹ ਤਾਂ ਨਾਰਮਲ ਬਿਮਾਰੀਆਂ ਨੇ, ਪਰ ਇਹ ਨਾਰਮਲ ਕਦੋਂ ਹਾਵੀ ਹੋ ਜਾਂਦੀਆਂ?
ਹੂੰ
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇਸ਼ ਦੇ ਵਿੱਚ ਜਿੰਨੇ ਮਰਨ ਦਾ ਅੰਕੜਾ ਕਰੋਨਾ ਦੇ ਵਿੱਚ ਦਿਖਾਇਆ ਗਿਆ ਸੀ, ਕੀ ਉਹ ਸਾਰਾ ਸਹੀ ਸੀ?
ਐਗਜ਼ੈਕਟ ਨਹੀਂ।
ਜਦੋਂ ਪੈਨਿਕ ਕ੍ਰੀਏਟ ਹੋ ਜਾਂਦਾ ਹੈ ਕਵਿਤਾ, ਕਈ ਬੰਦੇ ਹੌਸਲਾ ਪਹਿਲਾਂ ਹੀ ਛੱਡ ਜਾਂਦੇ ਨੇ।
ਹੂੰ ਹੂੰ ਜੀ।
ਤੁਸੀਂ ਦੇਖ ਲਓ ਕਿ ਕੀ ਮਰਨ ਵਾਲਿਆਂ ਦੀ ਗਿਣਤੀ 19 ਸੀ।
ਹੂੰ ਨਹੀਂ।
ਕਈ ਵਾਰ ਪੈਨਿਕ ਕ੍ਰੀਏਟ ਹੋ ਜਾਂਦਾ ਹੈ, ਜਦੋਂ ਹੁਣ ਮੈਨੂੰ ਵਾਇਰਸ ਹੋ ਗਿਆ, ਤੁਹਾਨੂੰ ਜ਼ੁਕਾਮ ਹੋ ਗਿਆ, ਜੋ ਟ੍ਰੀਟਮੈਂਟ ਮੈਨੂੰ ਮਿਲਦਾ, ਮੈਨੂੰ ਚੱਕ ਕੇ ਕਮਰੇ 'ਚ ਸੁੱਟ ਦੇਣਾ, 14 ਦਿਨ ਲਈ ਕੁਆਰੰਟਾਈਨ ਕਰ ਦੇਣਾ, ਫਿਰ ਉਸ ਤੋਂ ਬਾਅਦ ਦੇ ਸੂਈਆਂ, ਦੇ ਗਲੂਕੋਜ਼, ਉਹੀ ਸੇਮ ਟ੍ਰੀਟਮੈਂਟ ਤੁਹਾਡਾ ਉੱਦੀ ਕਿਤੇ ਛਿੱਕ ਵੱਜ ਗਈ ਤਾਂ ਤੁਹਾਨੂੰ ਚੱਕ ਕੇ ਫਿਰ ਤੁਹਾਨੂੰ ਵੀ ਕੁਆਰੰਟਾਈਨ ਕਰ ਦੇਣਾ।
ਹੂੰ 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 ਬਿਲਕੁਲ।
ਮੈਂ ਬਿਮਾਰੀ ਨਾਲ ਜੂਝ ਰਿਹਾ ਤੇ ਤੁਸੀਂ ਜ਼ੁਕਾਮ ਨਾਲ ਜੂਝ ਰਹੇ ਹੋ, ਟ੍ਰੀਟਮੈਂਟ ਤਾਂ ਦੋਨਾਂ ਲਈ ਇੱਕੋ ਹੀ ਹੈ।
ਟ੍ਰੀਟਮੈਂਟ ਸੇਮ ਹੈ। ਹੂੰ ਹੂੰ
ਤਾਂ ਫਿਰ ਇਹੀ ਤਾਂ ਮਸਲਾ ਹੈ ਨਾ। ਤੇ ਕਈਆਂ ਦਾ ਜਿਗਰਾ ਹੁੰਦਾ, ਝੱਲ ਜਾਂਦੇ ਨੇ, ਜਿਨ੍ਹਾਂ ਦਾ ਜਿਗਰਾ ਨਹੀਂ ਹੁੰਦਾ, ਉਹ ਪੈਨਿਕ ਕ੍ਰੀਏਟ ਦੇ ਵਿੱਚ ਹੀ ਬਹੁਤ ਸਾਰੀਆਂ ਬਿਮਾਰੀਆਂ ਇਸ ਤਰੀਕੇ ਨਾਲ ਹੋ ਜਾਂਦੀਆਂ ਨੇ।
ਹੂੰ ਹੂੰ
ਦੇਖੋ, ਸਰੀਰ ਹੈ, ਜੋ ਤੁਸੀਂ ਮੰਗੋਗੇ ਇਹ ਉਹੀ ਲੈਂਦਾ ਹੈ। ਜੇ ਤੁਸੀਂ ਇਹ ਚੀਜ਼ ਦਾ ਸੋਚੀ ਜਾਓਗੇ ਕਿ ਸਾਨੂੰ ਬਿਮਾਰੀ ਲੱਗ ਗਈ, ਹਾਏ ਰੱਬਾ ਸਾਡਾ ਕੀ ਹੋਏਗਾ, ਤੇ ਫਿਰ ਬਿਮਾਰੀ ਤੁਹਾਨੂੰ ਲੱਗੇ ਜਾਂਦੀ ਹੈ।
ਹੂੰ ਹੂੰ
ਸੋ ਇਸ ਕਰਕੇ ਦੇਖੋ, ਇਹ ਤਾਂ ਇੱਕ ਹੁੰਦੀ ਹਿਊਮਨ ਆਈਡੀਓਲੋਜੀ ਦੀ ਗੱਲ ਹਨਾ, ਪਰ ਆਪਾਂ ਇਹ ਤੋਂ ਹਟ ਕੇ ਗੱਲ ਕਰ ਰਹੇ ਹਾਂ।
ਹਾਂਜੀ।
ਆਪਾਂ ਉਹ ਗੱਲ ਕਰ ਰਹੇ ਹਾਂ ਜੋ ਸਰਕਾਰਾਂ ਨੂੰ ਇਸ ਵੇਲੇ ਕਰਨੀਆਂ ਚਾਹੀਦੀਆਂ ਨੇ। ਸਰਕਾਰਾਂ ਨੂੰ ਇਸ ਵੇਲੇ ਚਾਹੇ ਛੋਟੇ ਤੋਂ ਛੋਟਾ ਸੂਬਾ ਹੈ, ਕਸਬਾ ਹੈ, ਟਾਊਨ ਹੈ, ਕੁਝ ਵੀ ਹੈ, ਉੱਥੇ ਜਿਹੜੇ ਸਿਹਤ ਸੁਵਿਧਾਵਾਂ ਨੇ ਉਹਨੂੰ ਅਲਰਟ ਤੇ ਰੱਖ ਦੇਣਾ ਚਾਹੀਦਾ ਕਿ ਭਾਈ ਤੁਸੀਂ ਆਪਦੇ ਆਪਦੇ ਹਸਪੀਟਲ ਤਿਆਰ ਕਰ ਲਓ, ਜਿੰਨੀ ਗਿਣਤੀ ਆਂਦੀ ਹੈ ਇਹਨਾਂ ਨੂੰ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਸਹੀ ਕਰਕੇ ਭੇਜੋ। ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ, ਕਰੋਨਾ ਦੇ ਵਿੱਚ ਸਭ ਤੋਂ ਜ਼ਿਆਦਾ ਟਾਰਗੇਟ ਜਿਹੜੇ ਹੋਏ ਉਹ ਬਜ਼ੁਰਗ ਹੋਏ।
ਜੀ।
ਜਿਹੜਾ 70-60 ਸਾਲ ਤੋਂ ਉੱਤੇ ਦਾ ਉਹ ਕਰੋਨਾ ਪੋਜ਼ਿਟਿਵ ਬਹੁਤ ਜਲਦੀ ਹੋ ਜਾਂਦਾ ਸੀ।
ਹੂੰ ਹਾਂਜੀ।
ਜਿਹੜਾ ਇਹ ਵਾਇਰਸ ਨਵਾਂ ਆਇਆ, ਇਸ ਦੇ ਵਿੱਚ ਜਿੰਨੇ ਹਜੇ ਤੱਕ ਕੇਸ ਆਏ ਨੇ, 8 ਕੇਸ ਆ ਗਏ ਦੇਸ਼ ਦੇ ਵਿੱਚ, ਸਭ ਤੋਂ ਜ਼ਿਆਦਾ ਬੱਚੇ ਟਾਰਗੇਟ ਹੋਏ ਨੇ।
ਜੀ, ਭਾਰਤ ਦੇ ਵਿੱਚ ਜੀ।
ਕੋਈ 5 ਸਾਲ ਦਾ, ਕੋਈ 6 ਸਾਲ ਦਾ, ਜਿਹੜਾ ਸਭ ਤੋਂ ਵੱਡਾ ਉਹ 13 ਸਾਲ ਦਾ, ਮਤਲਬ ਸਾਰੇ 13 ਸਾਲ ਤੋਂ ਛੋਟੇ ਦੇ ਨੇ ਜਿਹੜੇ ਇਸ ਦੀ ਚਪੇਟ 'ਚ ਆਏ ਨੇ।
ਬੱਚੇ ਟਾਰਗੇਟ, ਕੋਈ 13 ਸਾਲ, 7 13 ਸਾਲ ਦਾ ਜੀ। ਹੂੰ ਜੀ
ਸੋ ਇਸ ਕਰਕੇ ਸਾਨੂੰ ਸਮੀਖਿਆ ਕਰਨੀ ਚਾਹੀਦੀ ਹੈ ਆਪਣੇ ਬੱਚਿਆਂ ਦੀ ਵੀ ਕਿ ਹਾਂ ਭਾਈ ਆਪਣੇ ਬੱਚੇ ਕਿਸੇ ਅਜਿਹੇ ਸੰਪਰਕ 'ਚ ਤਾਂ ਨਹੀਂ ਆਉਂਦੇ। ਪਰ ਹੁਣ ਥੋੜੇ ਦਿਨਾਂ ਤੱਕ ਸਕੂਲ ਖੁੱਲ ਜਾਣਗੇ, ਖੇਡਣ ਵੀ ਜਾਣਗੇ ਨਿਆਣੇ, ਸੋ ਅਸੀਂ ਕਿੱਥੋਂ ਕਿੱਥੋਂ ਰੋਕ ਲਾਂਗੇ?
ਜੀ।
ਸੋ ਇਸ ਕਰਕੇ ਜਿਹੜਾ ਪੂਰਨ ਤੌਰ ਤੇ ਪਹਿਲਾਂ ਹੀ ਜਿਹੜੀ ਸਰਕਾਰ ਨੇ ਪਲੈਨਿੰਗ ਕਰਨੀ ਹੁੰਦੀ ਹੈ, ਸਰਕਾਰ ਉਹ ਪਲੈਨਿੰਗ ਕਰ ਲੇ।
ਹੂੰ ਜੀ, ਤਾਂ ਬਿਲਕੁਲ ਇਸ ਦੇ ਵਿੱਚ ਬਚਾਅ ਕਰਨਾ ਬੇਹੱਦ ਜ਼ਰੂਰੀ ਹੈ। ਤੁਹਾਨੂੰ ਕੁਝ ਤਰੀਕੇ ਦੱਸੇ ਗਏ ਨੇ, ਤੁਸੀਂ ਮਾਸਕ ਜ਼ਰੂਰ ਲਗਾਓ, ਸੈਨੀਟਾਈਜ਼ਰ ਦੀ ਵਰਤੋਂ ਕਰੋ, ਜੇਕਰ ਕੋਈ ਬਿਮਾਰ ਹੈ ਉਹਨਾਂ ਤੋਂ ਤੁਸੀਂ ਦੂਰੀ ਬਣਾ ਕੇ ਰੱਖੋ ਤੇ ਜੇਕਰ ਤੁਹਾਨੂੰ ਖੰਘ ਬੁਖਾਰ ਹੈ ਤਾਂ ਤੁਰੰਤ ਡਾਕਟਰ ਕੋਲ ਜਾ ਕੇ ਚੈੱਕਅਪ ਜ਼ਰੂਰ ਕਰਾਓ, ਕਿਉਂਕਿ ਭਾਰਤ ਦੇ ਵਿੱਚ 8 ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਦੋ ਮੁੱਦਿਆਂ ਉੱਤੇ ਗੱਲਬਾਤ ਕੀਤੀ, ਇਸੇ ਤਰੀਕੇ ਦੇ ਨਾਲ ਫਰਕ ਤਾਂ ਪੈ ਗਿਆ, ਅਸੀਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ।
ਸਤਿ ਸ਼੍ਰੀ ਅਕਾਲ।